ਦੇਖੋ, Law And Order ਤੇ ਹੁਣ ਹੈ ਹੀ ਨਹੀਂਗਾ। ਹੁਣ ਇਸ ਵੇਲੇ ਤੇ ਜਿਹੜਾ ਆ ਨਾ, ਜਿਸ ਤਰ੍ਹਾਂ ਕਦੀ ਇੱਕ ਵਾਰ ਪੁਰਾਣਾ ਆਇਆ ਸੀ, ਗੈ- ਆਪਣਾ ਅ, ਅੱਤਵਾਦ ਆਇਆ ਸੀ ਤੇ ਕੀ ਹਾਲ ਸੀ, ਪੰਜ ਵਜੇ ਸੜਕਾਂ ਸੁੰਨ ਹੋ ਜਾਂਦੀਆਂ ਸੀ। ਅੱਜ ਤੇ ਘਰਾਂ ਦੇ ਵਿੱਚੋਂ ਲੁੱਟਿਆ ਜਾ ਰਿਹਾ। ਔਰ ਜੋ ਇਹ ਹਾਲਾਤ ਬਣੇ ਨੇ, ਇਹ ਇਹਨਾਂ ਨੇ ਜੋ ਬੇਰੁਜ਼ਗਾਰੀ, ਜੋ ਲੁੱਟਮਾਰ ਆਪ ਕੀਤੀ ਆ, ਇਹਨਾਂ ਨੇ ਕੋਈ ਕੋਨਾ ਪੰਜਾਬ ਦਾ ਛੱਡਿਆ ਨਹੀਂ ਜਿਹੜਾ ਨਹੀਂ ਲੁੱਟਿਆ। ਇਹਨਾਂ ਗਰੀਬਾਂ ਨੂੰ ਵੀ ਮਾਰਤਾ, ਕਿਸਾਨਾਂ ਨੂੰ ਵੀ ਮਾਰਤਾ, ਦੁਕਾਨਦਾਰਾਂ ਨੂੰ ਵੀ ਮਾਰਤਾ, ਮੁਲਾਜ਼ਮ ਵੀ ਥਾਂ ਥਾਂ ਧਰਨੇ ਲਾ ਕੇ ਰੋਂਦੇ। ਕੋਈ ਇੱਕ ਵਰਗ ਵੀ ਹੈ ਨਹੀਂ ਜਿਹੜਾ ਇਹਨਾਂ ਦੇ ਹੱਕ 'ਚ ਹੋਵੇ।
ਪੰਜਾਬ ਦਾ ਮੁੱਦਾ ਗੈਂਗਸਟਰਵਾਦ, ਅਮਨ ਤੇ ਕਾਨੂੰਨ ਦੀ ਸਥਿਤੀ ਤੇ ਬੇਰੁਜ਼ਗਾਰੀ। ਸਭ ਤੋਂ ਮਾੜੇ ਹਾਲਾਤ ਆ ਪੰਜਾਬ ਦੇ ਇਸ ਟਾਈਮ। ਕਿਸੇ ਦਾ ਆਪਣੀ ਧਰਤੀ, ਆਪਣੀ ਮਿੱਟੀ ਛੱਡਣ ਨੂੰ ਦਿਲ ਨਹੀਂ ਕਰਦਾ। ਫਿਰੌਤੀਆਂ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ, ਲੇਕਿਨ ਇਵੇਂ ਦਾ ਪੰਜਾਬ ਨਹੀਂ ਸੀ ਜਿਵੇਂ ਦਾ ਇਹਨਾਂ ਨੇ ਬਣਾਤਾ।
ਬਾਰੇ ਕਰਦੇ।
ਇਹ ਮੌਜੂਦਾ ਦਾ ਤਾਂ ਭਾਜੀ ਵੇਖੋ, ਇਹ- ਇਹਨਾਂ ਦਾ ਤੇ ਝੂਠ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਹੈ। ਸੋਲਾਂ ਮੈਡੀਕਲ ਕਾਲਜ ਇਹਨਾਂ ਦੇ ਅਜੇ ਵੀ ਹਵਾ 'ਚ ਲਟਕੇ ਹੋਏ ਆ, ਪੰਜ ਸਾਲ ਹੋ ਗਏ। ਉਹ ਸੋਲਾਂ ਮੈਡੀਕਲ ਚੋਂ ਇੱਕ ਵੀ ਇਹਨਾਂ ਕੋਲ ਪੈਦਾ ਨਹੀਂ ਹੋਇਆ।
ਇੱਥੇ ਦਾ ਮੌਜੂਦਾ ਐਮਐਲਏ ਜਿਹੜਾ ਕਹਿੰਦਾ ਮੈਂ ਬ੍ਰਾਂਡ ਵਾ, ਉਹ ਵੀ ਚਾਲੂ ਨਹੀਂ ਕਰ ਸਕਿਆ। ਤੇ ਇੱਕ ਇਹਨੇ ਆਈਟੀਆਈ ਬਣਾਈ ਸੀ, ਉਹ ਵੀ ਖੰਡਰ ਬਣਾਤੀ ਹੈ ਲਾਗੇ ਲੈ ਲਓ।
ਸ਼੍ਰੋਮਣੀ ਅਕਾਲੀ ਦਲ ਦੀ ਰੈਲੀ ਔਰ ਸ਼ੁਰੂਆਤ ਮਾਝੇ ਦੇ ਗੁਰਦਾਸਪੁਰ ਦੇ ਕਾਦੀਆਂ ਹਲਕੇ ਤੋਂ, ਔਰ ਮੇਰੇ ਨਾਲ ਅਕਾਲੀ ਲੀਡਰ ਨੇ ਲਖਬੀਰ ਸਿੰਘ ਲੋਧੀਨੰਗਲ ਜੀ। ਅੱਜ ਸ਼ੁਰੂਆਤ ਮਾਝੇ ਦੀ ਕਹਿ ਲਈਏ ਕਿ ਹਲਕਾ ਕਾਦੀਆਂ ਹੀ ਚੁਣ ਲਿਆ ਅੱਜ।
ਮੈਂ ਕਿਹਾ ਜੀ, ਤੁਸੀਂ ਵੇਖਿਆ ਆ, ਇਕੱਠ ਦਾ ਕੋਈ ਅੰਤ ਨਹੀਂਗਾ। ਅਜੇ ਬਹੁਤ ਲੋਕ ਜਿਹੜੇ ਸੀ ਨਾ, ਉਹ ਸੜਕਾਂ ਦੇ ਉੱਤੇ ਨੇ। ਜਿਹੜਾ ਰੋਡ ਸ਼ੋਅ ਵਾਲੇ ਨੇ ਨਾ, ਉਹ ਮੁੜ ਕੇ ਅੰਦਰ ਹੀ ਨਹੀਂ ਆਉਂਦੇ, ਬਾਹਰ ਹੀ ਰਹਿ ਜਾਂਦੇ ਨੇ। ਔਰ ਸ਼ੁਰੂਆਤ ਨੇ ਹਿਲਾ ਕੇ ਰੱਖ ਦਿੱਤਾ ਇੱਕ ਵਾਰ। ਔਰ ਅਕਾਲੀ ਦਲ ਇਸ ਵੇਲੇ ਜਿਸ ਤਰ੍ਹਾਂ ਬੜ੍ਹਕਾਂ ਮਾਰ ਰਿਹਾ ਨਾ, ਔਰ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਅੰਦਰ ਵੜੇ ਪਏ ਨੇ ਇਸ ਵੇਲੇ, ਉਹਨਾਂ ਨੂੰ ਸਮਝ ਨਹੀਂ ਲੱਗਦੀ ਕਿ ਬਣ ਕੀ ਰਿਹਾ। ਇੱਕ ਇੱਕ ਬੱਚਾ ਬੱਚਾ ਪੰਜਾਬ ਦਾ ਉੱਠ ਖਲੋਤਾ। ਅਕਾਲੀ ਦਲ ਦੀ ਸਰਕਾਰ ਬਣਾਉਣ ਲਈ ਹਰ ਬੰਦੇ ਦੇ ਮਨ 'ਚ ਇਸ ਵੇਲੇ ਜੋਸ਼ ਆ ਕਿ ਅਸੀਂ ਜੋ ਮਰਜ਼ੀ ਹੋ ਜੇ, ਜੋ ਸਾਡਾ ਪੰਜਾਬ ਦਾ ਕੁਝ ਕੀਤਾ ਸੀ ਉਹ ਅਕਾਲੀ ਦਲ ਨੇ ਕੀਤਾ ਸੀ। ਅਕਾਲੀ ਦਲ ਦੀ ਸਰਕਾਰ ਲਿਆਉਣੀ ਆ, ਬਾਦਲ ਸਾਹਿਬ ਨੂੰ ਲਿਆਉਣਾ ਆ। ਵੇਖੋ ਅਗਲੀਆਂ ਰੈਲੀਆਂ ਦੇ ਵਿੱਚ ਕਿਹੜਾ ਕਿਹੜਾ ਹੋਰ ਤੂਫਾਨ ਆਉਂਦਾ। ਪੰਜਾਬ ਜਿਹੜਾ ਆ, ਉਹਦਾ ਬੱਚਾ ਬੱਚਾ ਉੱਠ ਕੇ ਜਿਹੜਾ ਆ, ਉਹ ਅਕਾਲੀ ਦਲ ਦੇ ਨਾਲ ਖਲੋ ਰਿਹਾ।
ਲੋਧੀਨੰਗਲ ਸਾਹਿਬ, ਮੁੱਦੇ, ਪੰਜਾਬ ਦੇ ਮੁੱਦੇ ਕੀ ਸਮਝਦੇ ਹੋ ਅੱਜ ਅੱਜ?
ਪੰਜਾਬ ਦੇ ਮੁੱਦਿਆਂ ਬਾਰੇ ਤੁਹਾਨੂੰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡਿਟੇਲ 'ਚ ਦੱਸਿਆ। ਪਹਿਲਾ ਤੇ ਮੁੱਦਾ ਹੁੰਦਾ ਸਾਡੀ ਸਟੇਟ ਦੇ ਵਿੱਚ ਲੋਕਾਂ ਦੀ ਡਿਮਾਂਡ ਕੀ ਆ। ਹਰ ਹਲਕੇ ਦੇ ਵਿੱਚ ਜਿੱਥੇ ਜਿੱਥੇ ਜੋ ਡਿਮਾਂਡ ਆ, ਲੋਕਾਂ ਦੀਆਂ ਖਾਹਿਸ਼ਾਂ ਨੇ, ਉਹਨਾਂ ਦੇ ਮੁਤਾਬਕ ਉਹ ਖਾਹਿਸ਼ਾਂ ਦੀ ਪੂਰਤੀ ਕੀਤੀ ਜਾਊਗੀ। ਬਾਕੀ ਕੁਝ ਸਾਡੇ ਸਟੇਟ ਪੱਧਰ ਦੇ ਜਿਹੜੇ ਹੈਗੇ ਨੇ ਨਾ ਇਹ ਮੁੱਦੇ ਜਿਹੜੇ ਆ, ਉਹਨਾਂ ਨੂੰ ਬਾਦਲ ਸਾਹਿਬ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਉਹਨਾਂ ਦੀ ਉਹਨਾਂ ਲਿਸਟ ਬਣਾਈ ਆ, ਉਹਨਾਂ ਮੁੱਦਿਆਂ ਨੂੰ ਲੈ ਕੇ ਹੀ ਲੋਕਾਂ ਦੇ ਕੋਲ ਇਲੈਕਸ਼ਨ ਦੇ ਵਿੱਚ ਜਾਵਾਂਗੇ।
Law And Order ਦੇ ਮੁੱਦੇ ਨੂੰ ਕਾਫੀ
ਦੇਖੋ, Law And Order ਤੇ ਹੁਣ ਹੈ ਹੀ ਨਹੀਂਗਾ।
ਹੁਣ ਇਸ ਵੇਲੇ ਤੇ ਜਿਹੜਾ ਆ ਨਾ, ਜਿਸ ਤਰ੍ਹਾਂ ਕਦੀ ਇੱਕ ਵਾਰ ਪੁਰਾਣਾ ਆਇਆ ਸੀ, ਆਪਣਾ ਅੱਤਵਾਦ ਆਇਆ ਸੀ ਤੇ ਕੀ ਹਾਲ ਸੀ, ਪੰਜ ਵਜੇ ਸੜਕਾਂ ਸੁੰਨ ਹੋ ਜਾਂਦੀਆਂ ਸੀ। ਅੱਜ ਤੇ ਘਰਾਂ ਦੇ ਵਿੱਚੋਂ ਲੁੱਟਿਆ ਜਾ ਰਿਹਾ, ਸੜਕਾਂ ਦੇ ਉੱਤੋਂ ਲੁੱਟਿਆ ਜਾ ਰਿਹਾ, ਕੋਈ Safe ਹੀ ਹੈ ਨਹੀਂਗਾ। ਔਰ ਜੋ ਇਹ ਹਾਲਾਤ ਬਣੇ ਨੇ ਤੇ ਇਹਨਾਂ ਨੇ ਜੋ ਬੇਰੁਜ਼ਗਾਰੀ, ਜੋ ਲੁੱਟਮਾਰ ਆਪ ਕੀਤੀ ਆ, ਇਹਨਾਂ ਨੇ ਕੋਈ ਕੋਨਾ ਪੰਜਾਬ ਦਾ ਛੱਡਿਆ ਨਹੀਂ ਜਿਹੜਾ ਨਹੀਂ ਲੁੱਟਿਆ। ਇਹ ਤੇ ਇਹਨਾਂ ਇਹਨਾਂ ਨੇ ਜਿਸ ਤਰ੍ਹਾਂ ਬਾਹਰੋਂ ਧਾੜਵੀ ਆਏ ਹੁੰਦੇ ਆ ਨਾ, ਇਹਨਾਂ ਉਸ ਤਰੀਕੇ ਨਾਲ ਪੰਜਾਬ ਨੂੰ ਲੁੱਟਿਆ। ਇਹਨਾਂ ਗਰੀਬਾਂ ਨੂੰ ਵੀ ਮਾਰਤਾ, ਕਿਸਾਨਾਂ ਨੂੰ ਵੀ ਮਾਰਤਾ, ਦੁਕਾਨਦਾਰਾਂ ਨੂੰ ਵੀ ਮਾਰਤਾ, ਮੁਲਾਜ਼ਮ ਵੀ ਥਾਂ ਥਾਂ ਧਰਨੇ ਲਾ ਕੇ ਰੋਂਦੇ, ਕੋਈ ਇੱਕ ਵਰਗ ਵੀ ਹੈ ਨਹੀਂ ਜਿਹੜਾ ਇਹਨਾਂ ਦੇ ਹੱਕ 'ਚ ਹੋਵੇ।
ਅੱਜ ਤੁਸੀਂ ਨੌਜਵਾਨ ਹੋ, ਤੁਸੀਂ ਵੀ ਰੈਲੀ ਦੇ ਵਿੱਚ ਸੀ, ਕਿੱਦਾਂ ਤੁਸੀਂ ਸਮਝਦੇ ਹੋ ਅੱਜ ਮੁੱਦਾ ਕੀ ਹੈ ਪੰਜਾਬ?
ਬਹੁਤ ਵਧੀਆ ਹੋਇਆ, ਯੰਗ ਮੁੰਡੇ ਸਾਰੇ ਨਾਲ, ਪੰਜਾਬ ਲਈ ਬਹੁਤ ਵਧੀਆ। ਹੁਣ ਰੈਲੀ ਦੇ ਪੰਜਾਬ ਯੰਗ ਜਿਹੜੀ ਹੈ ਨਾ, ਸਾਰੇ ਅਕਾਲੀ ਦਲ ਨੂੰ ਕਹਿੰਦੇ ਆਉਣਾ ਚਾਹੀਦਾ ਅਕਾਲੀ ਦਲ, ਤੇ ਆਊਗਾ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਆ ਗਿਆ।
ਚੱਲ
ਬਿਲਕੁਲ ਗੱਲ ਵੀ ਕਰਦੇ ਗੱਲ ਵੀ ਕਰਦੇ ਹੋਰ ਵੀ ਇੱਥੇ ਅਕਾਲੀ ਦਲ ਦੇ ਲੋਕ ਜਾਂ ਲੋਕ ਅੱਜ ਤੁਸੀਂ ਰੈਲੀ ਦੇ ਵਿੱਚ ਸੀ, ਕੀ ਸਮਝਦੇ ਹੋ ਅੱਜ ਪੰਜਾਬ ਦੇ ਮੁੱਦੇ ਕੀ ਨੇ? ਅੱਜ ਪੰਜਾਬ ਦੇ ਵਿੱਚ ਕੀ ਹੈ ਇੱਕ ਐਸੀ?
ਅੱਜ ਪੰਜਾਬ ਦਾ ਮੁੱਦਾ ਬੇਰੁਜ਼ਗਾਰੀ, ਪੰਜਾਬ ਦਾ ਮੁੱਦਾ ਗੈਂਗਸਟਰਵਾਦ, ਅਮਨ ਤੇ ਕਾਨੂੰਨ ਦੀ ਸਥਿਤੀ ਤੇ ਬੇਰੁਜ਼ਗਾਰੀ। ਸਭ ਤੋਂ ਮਾੜੇ ਹਾਲਾਤ ਆ ਪੰਜਾਬ ਦੇ ਇਸ ਟਾਈਮ। ਲੋਕ ਅੱਜ ਦੀ ਡੇਟ 'ਚ ਪੰਜਾਬ 'ਚ ਕੋਈ ਰਹਿਣ ਨੂੰ ਤਿਆਰ ਨਹੀਂ, ਇੱਥੋਂ ਵਿਦੇਸ਼ਾਂ 'ਚ ਜਾਣ ਨੂੰ ਤਿਆਰ ਹੈ। ਕਿਸੇ ਦਾ ਆਪਣੀ ਧਰਤੀ, ਆਪਣੀ ਮਿੱਟੀ ਛੱਡਣ ਨੂੰ ਦਿਲ ਨਹੀਂ ਕਰਦਾ। ਫਿਰੌਤੀਆਂ ਦਾ ਰਾਜ ਹੈ, ਗੈਂਗਸਟਰਾਂ ਦਾ ਰਾਜ ਹੈ। ਲੇਕਿਨ ਇਵੇਂ ਦਾ ਪੰਜਾਬ ਨਹੀਂ ਸੀ ਜਿਵੇਂ ਦਾ ਇਹਨਾਂ ਨੇ ਬਣਾਤਾ, ਇਵੇਂ ਦਾ ਪੰਜਾਬ ਨਹੀਂ ਸੀ ਸਾਡਾ ਜਿਵੇਂ ਦਾ ਬਣ ਗਿਆ। ਆਉਣ ਵਾਲਾ ਨੌਜਵਾਨ ਜਿਹੜਾ ਹੈ, ਤੁਸੀਂ ਦੇਖੋ ਅੱਜ ਰੈਲੀ ਹੋਈ ਹੈ, ਇੱਕ ਵੱਡਾ ਜਿਹੜਾ ਇਕੱਠ ਹੈ ਉਹ ਯੂਥ ਦਾ ਅੱਜ ਰੈਲੀ ਦੇ ਵਿੱਚ ਸੀ, ਕਿਉਂਕਿ ਉਹਨਾਂ ਨੂੰ ਆਸ ਹੈ ਨੌਜਵਾਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ। ਉਹ ਆਸ ਦੀ ਕਿਰਨ ਦੇਖਦੇ ਆ ਸਰਦਾਰ ਸੁਖਬੀਰ ਸਿੰਘ ਬਾਦਲ 'ਚ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਵਿਕਾਸ ਕਰਾਏਗਾ, ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਗਾ।
ਬਿਲਕੁਲ ਭਾਜੀ, ਤੁਸੀਂ ਕਿੱਦਾਂ ਸੋਚਦੇ ਹੋ ਅੱਜ ਦਾ ਮੁੱਦੇ ਮੁੱਦਾ ਕੀ ਸਮਝਦੇ ਹੋ ਅੱਜ?
ਮੁੱਦਾ ਇਹ ਸਮਝਦੇ ਆ ਵੀ ਬਾਦਲ ਸਾਹਿਬ ਵੱਲੋਂ ਪੰਜਾਬ ਦੇ ਭਲੇ ਲਈ ਆਉਣ ਵਾਲੇ ਸਮੇਂ ਲਈ ਆਪਣੇ ਪਲਾਨ ਵੀ ਦੱਸੇ ਗਏ ਆ ਲੋਕਾਂ ਨੂੰ, ਕਿਸ ਤਰ੍ਹਾਂ ਜੇ ਟਿਊਬਵੈਲਾਂ ਦੀ ਪਰੇਸ਼ਾਨੀ ਆ ਉਹ ਵੀ ਦੂਰ ਕੀਤੀ ਜਾਊਗੀ, ਚਾਹੇ ਉਹ ਆਟਾ ਦਾਲ ਨੂੰ ਲੈ ਕੇ ਲੋਕ ਦਸ ਸਾਲ ਤੋਂ ਖੱਜਲ ਖੁਆਰ ਹੋ ਰਹੇ ਆ, ਉਹਨੂੰ ਦੂਰ ਕੀਤਾ ਜਾਏਗਾ। ਹਰ ਚੀਜ਼ ਉਹਨਾਂ ਦੱਸੀ ਆ ਵੀ
ਤੁਸੀਂ ਪੰਜਾਬ ਦੇ ਵਾਸੀ ਹੋ, ਤੁਸੀਂ ਕੀ ਸਮਝਦੇ ਹੋ ਅੱਜ ਜੇ ਉਹ ਗੱਲ ਕਰ ਰਹੇ ਸੀ ਗੈਂਗਸਟਰਿਜ਼ਮ ਦੀ ਜਾਂ ਆਟਾ ਦਾਲ ਦੀ, ਕੀ ਅੱਜ ਹਾਲਾਤ ਹੈ ਇਹੋ ਜਿਹੇ?
ਅਸੀਂ ਸਮਝਦੇ ਆ ਭਾਜੀ ਵੀ ਜਿੰਨੀਆਂ ਪੰਜਾਬ 'ਚ ਸਹੂਲਤਾਂ ਆਈਆਂ ਸਭ ਅਕਾਲੀ ਸਰਕਾਰ ਨੇ ਦਿੱਤੀਆਂ, ਚਾਹੇ ਉਹ ਬੁਨਿਆਦੀ ਢਾਂਚਾ ਪੰਜਾਬ 'ਚ ਸੜਕਾਂ ਤੋਂ ਲੈ ਕੇ ਕੋਈ ਵੀ ਵਿਕਸਿਤ ਹੋਇਆ, ਲੋਕਾਂ ਦੇ ਜੀਵਨ ਨਿਰਵਾਹ ਕਰਨ ਲਈ ਚਾਹੇ ਉਹ ਕਿਸੇ ਤਰ੍ਹਾਂ ਦੀ ਸਹੂਲਤ ਆ, ਉਹ ਬਾਦਲ ਸਾਹਿਬ ਵੱਲੋਂ ਅਕਾਲੀ ਸਰਕਾਰ ਵੱਲੋਂ।
ਅੱਜ ਜਦੋਂ ਸਰਕਾਰ ਦਾਅਵਾ ਕਰਦੀ ਮੈਂ ਦਸ ਲੱਖ ਦੀ ਗਰੰਟੀ ਦੇ ਰਹੀ ਹਾਂ ਮੈਡੀਕਲ ਦੀ,
ਦੇਖੋ ਜੀ, ਬਾਦਲ ਸਾਹਿਬ ਦੀ ਇਹ ਗੱਲ ਹੈ ਵੀ ਜੋ ਉਹਨੇ ਕਹਿਤਾ ਸੋ ਹੋ ਗਿਆ। ਉਹਨੇ ਉਹਨਾਂ ਇਹ ਮੌਜੂਦਾ ਦਾ ਤਾਂ ਭਾਜੀ ਵੇਖੋ ਇਹਨਾਂ ਦਾ ਤੇ ਝੂਠ ਤੋਂ ਇਲਾਵਾ ਕੋਈ ਗੱਲ ਹੀ ਨਹੀਂ ਹੈ।
ਨਹੀਂ ਆਹ ਮੌਜੂਦਾ ਸਰਕਾਰ ਜਿਹੜੀਆਂ ਵਾਅਦੇ ਕਰਦੀ ਹੈ।
ਸੋਲਾਂ ਮੈਡੀਕਲ ਕਾਲਜ ਇਹਨਾਂ ਦੇ ਅਜੇ ਵੀ ਹਵਾ 'ਚ ਲਟਕੇ ਹੋਏ ਆ, ਪੰਜ ਸਾਲ ਹੋ ਗਏ। ਉਹ ਸੋਲਾਂ ਮੈਡੀਕਲ ਚੋਂ ਇੱਕ ਵੀ ਇਹਨਾਂ ਕੋਲ ਪੈਦਾ ਨਹੀਂ ਹੋਇਆ। ਇਹ ਸਿਰਫ ਹਵਾ ਦੀ ਸਰਕਾਰ ਆ, ਜਿੱਦਾਂ ਆਈ ਇਹ ਹੁਣ ਉਦਾਂ ਹੀ ਜਾ ਰਹੀ ਹੈ।
ਬਿਲਕੁਲ, ਹਜੇ ਅਹ, ਆਪਾਂ ਹੋਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਲੋਕ ਇੱਥੇ ਮੌਜੂਦ ਰਹੇ ਜਾਂ ਯੂਥ ਜਿਹੜਾ ਖਾਸ ਕਰਕੇ ਕਹਿੰਦੇ ਕਿ ਯੂਥ ਦੀ ਜਿਹੜੀ ਨੁਮਾਇੰਦਗੀ ਸੀ ਉਹ ਇਸ ਰੈਲੀ ਦੇ ਵਿੱਚ ਦੇਖਣ ਨੂੰ ਜ਼ਰੂਰ ਮਿਲੀ ਹੈ। ਆਪਾਂ ਹੋਰ ਵੀ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਕਿ ਜਿਹੜੇ ਇਸ ਰੈਲੀ ਦਾ ਹਿੱਸਾ ਰਹੇ ਆ। ਭਾਜੀ, ਤੁਸੀਂ ਵੀ ਰੈਲੀ ਦੇ ਵਿੱਚ ਹੋ, ਅੱਜ ਮੁੱਦੇ ਕੀ ਸਮਝਦੇ ਹੋ, ਅੱਜ ਪੰਜਾਬ ਦੇ ਹਾਲਾਤ ਕੀ ਸਮਝਦੇ ਹੋ ਕਿ ਅੱਜ ਜੋ ਗੱਲਾਂ ਕੀਤੀਆਂ ਗਈਆਂ?
ਇੱਧਰ ਇਹ ਪੰਜਾਬ ਦੇ ਹਾਲਾਤ ਇਹ ਨੇ ਵੀ ਜਿਹੜੀ ਮੌਜੂਦਾ ਸਰਕਾਰ ਆ ਹਰੇਕ ਵਰਗ ਤੋਂ ਫੇਲ ਹੋ ਗਈ ਹੈ। ਇਹਨੇ ਕੋਈ ਪੰਜਾਬ ਦਾ ਨਾ ਭਲਾ ਕੀਤਾ ਤੇ ਜਿਹੜੇ ਸੱਤ ਅੱਠ ਮਹੀਨੇ ਰਹਿ ਗਏ ਨਾ ਇਹਨੇ ਕਰਨਾ, ਇਹਨੇ ਲੁੱਟਣਾ ਜਿੰਨਾ ਇਹਨਾਂ ਕੋਲ ਲੁੱਟ ਹੋਇਆ। ਬਾਕੀ ਸ਼ਾਇਦ ਸੁਖਬੀਰ ਸਿੰਘ ਬਾਦਲ ਸਰਕਾਰ ਤੋਂ ਦਸ ਸਾਲ ਲਾਂਭੇ ਹੋ ਗਏ ਨੇ, ਦਸ ਸਾਲ ਹੋ ਗਏ ਤੇ ਅਜੇ ਵੀ ਜਿੱਥੇ ਵੀ ਕਿਤੇ ਕੋਈ ਸਟੇਜ ਪ੍ਰੋਗਰਾਮ ਉੱਤੇ ਹਾਏ ਬਾਦਲ ਹਾਏ ਬਾਦਲ ਹਾਏ ਬਾਦਲ ਹੀ ਹੁੰਦੀ ਆ। ਸਾਡਾ ਤੇ ਆ ਵੀ ਸਾਡੇ ਬਾਦਲ ਸਾਹਿਬ ਨੇ ਸਾਡੇ ਇੱਧਰ ਮੈਡੀਕਲ ਕਾਲਜ ਦੀ ਬੜੀ ਸਹੂਲਤ ਦਿੱਤੀ ਜਦੋਂ ਉਹਨਾਂ ਦੀ ਵਜ਼ਾਰਤ ਸੀ, ਉਦੋਂ ਦਾ ਅਜੇ ਤੱਕ ਖਾਲੀ ਪਿਆ। ਇਹਨੇ ਸਰਕਾਰ ਨੇ ਤਾਲਾ ਲਾਇਆ, ਉਹਨੂੰ ਚਾਲੂ ਨਹੀਂ ਕੀਤਾ। ਇੱਥੇ ਦਾ ਮੌਜੂਦਾ ਐਮਐਲਏ ਜਿਹੜਾ ਕਹਿੰਦਾ ਮੈਂ ਬ੍ਰਾਂਡ ਵਾ, ਉਹ ਵੀ ਚਾਲੂ ਨਹੀਂ ਕਰ ਸਕਿਆ। ਜੇ ਇੱਕ ਇਹਨੇ ਆਈਟੀਆਈ ਬਣਾਈ ਸੀ, ਉਹ ਵੀ ਖੰਡਰ ਬਣਾਤੀ ਹੈ ਲਾਗੇ ਲੈਣੇ ਤੋਂ। ਇਸ ਵਕਤ ਪੂਰਜੋਰ ਸਾਰੇ ਹਲਕੇ ਦੀ ਮੰਗ ਹੈ ਵੀ ਮਾਹਲ ਸਾਹਿਬ ਜਿੱਤਣ ਤੇ ਹਲ ਹਲਕੇ ਦੀ ਨੁਮਾਇੰਦਗੀ ਕਰਨ ਤੇ ਸਾਰੇ ਕੰਮ ਸਰਕਾਰ ਕੋਲ ਲੈਣਗੇ। ਸਨ ਸਤਾਈ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਪੂਰੀ ਚੜ੍ਹਦੀ ਕਲਾ ਨਾਲ ਆਉਣੀ ਹੈ।
ਭਾਜੀ, ਅਹ ਤੁਸੀਂ ਯੂਥ ਹੋ, ਇੱਕ ਯੰਗ ਯੰਗਸਟਰ ਕਹਿੰਦੇ ਜੇ ਇੱਥੇ ਯੂਥ ਦੀ ਨੁਮਾਇੰਦਗੀ ਬਹੁਤ ਸੀ, ਕਾਰਨ ਕੀ ਸਮਝਦੇ ਹੋ?
ਹਾਂਜੀ ਹਾਂਜੀ ਭਾਜੀ। ਭਾਈ ਭਾਈ ਤੁਸੀਂ ਖੁਦ ਕਾਰਨ ਸਮਝੋ ਕਿ ਹੁਣ ਤੁਸੀਂ ਖੁਦ ਵੀ ਇਹ ਦੁਨੀਆ ਤੇ ਰਹਿਣ ਡਏ ਆ, ਤੁਸੀਂ ਵਿਚਰਦੇ ਆ, ਤੁਸੀਂ ਪ੍ਰੈਸ ਰਿਪੋਰਟਰ ਆ, ਤੁਹਾਨੂੰ ਖੁਦ ਨੁਮਾਇੰਦਗੀ ਪਤਾ ਹੋਣੀ ਚਾਹੀਦੀ ਸਰਕਾਰ ਨੇ ਕੀਤਾ ਕੀ ਹੈ। ਠੀਕ ਹੈ ਜੀ, ਆਪਾਂ ਕਹਿਣਾ ਚਾਹੁੰਦੇ ਹਾਂ ਕਿ ਕੋਈ ਨਸ਼ਾ ਦੇ ਕੇ, ਕੋਈ ਪੈਸੇ ਦੇ ਕੇ, ਕੋਈ ਦਿਹਾੜੀ ਦੇ ਕੇ ਬੰਦੇ ਲਿਆਂਦੇ ਨਹੀਂ ਹੈਗੇ।
ਕੱਲ ਆਮ ਪਾਰਟੀ ਚ ਇਹੋ ਕੁ ਹੋਇਆ।
ਇਹ ਕੋਈ ਇਹ ਖੁਦ ਇਹ ਖੁਦ ਬੰਦੇ ਆਏ ਆ, ਠੀਕ ਹੈ, ਦਿਲੋਂ ਆਏ ਆ। ਇਹਨਾਂ ਨੂੰ ਸਰਕਾਰ ਚੇਂਜਿੰਗ ਲੱਭਦੀ ਹੈ ਕਿ ਚਾਹੀਦਾ ਵਾ, ਕਿਉਂਕਿ ਯੂਥ ਹੁਣ ਅਸੀਂ ਯੂਥ ਆ, ਮੈਂ ਪੱਚੀ ਸਾਲ ਦਾ, ਮੈਨੂੰ ਮੈਨੂੰ ਕਿਹੜਾ ਕੋਈ ਰੁਜ਼ਗਾਰ ਆ?
ਲੇਕਿਨ ਸਰਕਾਰ, ਮੌਜੂਦਾ ਸਰਕਾਰ ਤੇ ਕਹਿੰਦੀ ਆਪਾਂ ਹਜ਼ਾਰਾਂ ਨੌਜਵਾਨਾਂ ਨੂੰ ਨੌਕਰੀ ਦਿੱਤੀ, ਇਹੋ ਜਿਹੇ ਦਾਅਵਾ।
ਤੇ ਹਜ਼ਾਰਾਂ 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 ਚੋਂ ਇੱਕ ਕਿਸੇ ਨੇ ਵਰਦੀ ਪਾਈ ਵੀ ਦੱਸ ਦੋ ਵੀ ਜੇ ਕਿਸੇ ਕੋਲ ਕਾਰਡ ਵੀ ਹੈਗਾ ਤੇ।
ਦੱਸ ਦਿਓ ਤੁਸੀਂ, ਤੁਹਾਨੂੰ ਦਿਖਦਾ ਆਪ, ਤੁਸੀਂ ਦੇਖੋ, ਇਹ
ਨਹੀਂ, ਚਲੋ ਇਹ ਤੇ
ਪਿੰਡ ਪਿੰਡ
ਅੱਜ ਕਹਿਣ ਦੀ
ਤੁਸੀਂ ਯੂਥ ਹੋ, ਤੁਸੀਂ ਯੂਥ ਹੋ, ਤੁਸੀਂ ਪਿੰਡ ਲੈਵਲ ਤੇ, ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਿਹਾ ਅੱਜ ਨੁਮਾਇੰਦਗੀ, ਅੱਜ ਮੁੱਦੇ ਕੀ ਸਮਝਦੇ ਹੋ, ਅੱਜ ਯੰਗਸਟਰ ਮੰਗਦਾ ਕੀ ਹੈ ਫਿਰ?
ਲੈਵਲ ਤੇ ਕਲੀਅਰ ਕਰ ਲਓ, ਵੇਖੋ ਪਿੰਡ ਲੈਵਲ ਤੇ ਵੇਖ ਲਓ।
ਭਾਈ ਸਾਡੇ ਏਰੀਏ ਜਿਹਦੇ ਤੁਹਾਨੂੰ ਕੁੱਲ ਕੁੱਲ ਮਿਲਾ ਕੇ ਗੱਲ ਦੱਸੀ, ਜਿੱਦਾਂ ਕਾਦੀਆਂ ਹਲਕੇ 'ਚ, ਇੱਥੇ ਭਾਈ ਆਮ ਆਦਮੀ ਦਾ ਤੇ ਕੋਈ ਖਾਸ ਸਾਨੂੰ ਕੋਈ ਲੱਭਾ ਹੀ ਨਹੀਂ ਹੈ, ਕਿਉਂਕਿ ਆਪਾਂ ਕਿਤੇ ਹੋਰ ਨਾ ਜਾਈਏ।
ਨਹੀਂ ਹੈਗਾ।
ਆਪਾਂ ਨੂੰ ਚਾਹੀਦੀ ਆਪਣੀ ਖੇਤਰੀ ਪਾਰਟੀ। ਖੇਤਰੀ ਪਾਰਟੀ ਹੈਗੀ ਸ਼੍ਰੋਮਣੀ ਅਕਾਲੀ ਦਲ। ਅਕਾਲੀ ਦਲ ਆਊਗੀ, ਆਪਾਂ ਨੂੰ ਨੌਕਰੀ ਇਹਨਾਂ ਦੇ ਮੰਨ ਲਓ ਨਹੀਂ ਮਿਲੀ, ਆਪਾਂ ਗਾਂਹ ਨੌਕਰੀ ਨਹੀਂ ਭਾਲਦੇ, ਆਪਾਂ ਕਹਿੰਦੇ ਸਾਡੀ ਜ਼ਿੰਦਗੀ ਚੰਗੀ ਹੋ ਜਾਏਗਾ। ਇਹ ਘਰ ਘਰ ਭਾਈ ਚਿੱਟਾ ਵਿਕਣ ਡਿਆ, ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਪ੍ਰੈਸ ਰਿਪੋਰਟਰ ਆ। ਆਪਾਂ ਇਹ ਕਹਿੰਦੇ ਕੋਈ ਸਿਸਟਮ ਸਿਸਟਮ ਬਦਲ ਜੇ।
ਰੋਜ਼ ਰੋਜ਼ ਜਵਾਨ ਮੁੰਡੇ ਮੰਨਦੇ, ਪਤਾ ਹੀ ਆ।
ਅੱਜ ਯੂਥ ਮੰਗਦਾ ਕੀ ਹੈ, ਅੱਜ ਹੋਣਾ ਕੀ ਚਾਹੀਦਾ ਇੱਕ ਯੰਗਸਟਰ?
ਸਰਕਾਰ ਸਰਕਾਰ ਆ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਆਵੇ ਤੇ
ਨਹੀਂ, ਉਹ ਤਾਂ ਚਲੋ ਪਾਰਟੀ ਤੁਹਾਡੀ ਇੱਕ ਮਨਪਸੰਦ ਹੋ ਗਈ ਨਾ, ਇੱਕ ਪਸੰਦ ਤੁਹਾਡੀ ਹੋ ਗਈ, ਲੇਕਿਨ ਮੁੱਦੇ ਕੀ ਸਮਝਦੇ ਹੋ ਅੱਜ ਕੀ ਹੋਣਾ ਕੀ ਚਾਹੀਦਾ, ਬਦਲਾ ਕੀ ਕੀ ਕਿਹੜਾ ਕਿਹੋ ਜਿਹਾ ਬਦਲਾ?
ਸ਼ੇਰੇ। ਹਾਂਜੀ, ਬਦਲਾਅ ਹੋਣਾ ਚਾਹੀਦਾ। ਹੁਣ ਵੇਖੋ ਤੁਸੀਂ ਅੱਜ ਵੇਖ ਲਿਆ ਇਕੱਠ ਹਨਾ, ਤੇ ਕੱਲ ਹੋਈ ਰੈਲੀ ਉਹਨਾਂ ਦੀ ਆਮ ਦੀ ਹੋਈ ਨਾ, ਉਹਨਾਂ ਨੇ ਕੱਲ ਨਸ਼ਾ ਦੇ ਕੇ, ਲਾਲਚ ਦੇ ਕੇ ਬੰਦੇ ਖੜੇ। ਇੱਥੇ ਦਿਲੋਂ ਬੰਦੇ ਆਏ, ਕੋਈ ਨਸ਼ਾ ਨਹੀਂ, ਕੋਈ ਸ਼ਰਾਬ ਨਹੀਂ। ਉਹਨਾਂ ਨੇ ਕੱਲ ਪੂਰਾ ਧੱਕੇ ਨਾਲ ਖੜੇ ਘਰੋਂ ਕੱਢ ਕੱਢ ਕੇ। ਇੱਧਰ ਕਿਸੇ ਨੂੰ ਕਿਹਾ ਨਹੀਂ, ਆਪੇ ਆਏ, ਆਪਣੇ ਦਿਲੋਂ ਆਏ ਵੀ ਸ਼੍ਰੋਮਣੀ ਅਕਾਲੀ ਦਲ ਸਤਾਈ ਦੇ ਵਿੱਚ ਆਵੇ ਤੇ ਸਾਡਾ ਕੋਲ।
ਬਿਲਕੁਲ ਗੱਲ ਕੀਤੀ ਇੱਥੇ ਅਹ, ਲੋਕਾਂ ਦੇ ਨਾਲ ਕੁਝ ਲੀਡਰਸ ਵੀ ਸੀ। ਸ਼ੁਰੂਆਤ ਭਾਵੇਂ ਲਖਬੀਰ ਸਿੰਘ ਲੋਧੀ ਨੰਗਲ ਤੋਂ ਕੀਤੀ, ਨਾਲ ਉੱਥੇ ਹੀ ਜਿਹੜੇ ਸਮਰਥਕ ਕਹਿ ਸਕਦੇ ਆ, ਅਕਾਲੀ ਦਲ ਦੇ ਸਮਰਥਕ ਨੇ ਜਾਂ ਜਿਹੜੇ ਲੋਕ ਇੱਥੇ ਮੌਜੂਦ ਸੀ ਇਸ ਰੈਲੀ ਦੇ ਵਿੱਚ, ਉਹਨਾਂ ਨਾਲ ਹੀ ਗੱਲ ਕੀਤੀ ਔਰ ਉਹਨਾਂ ਨਾਲ ਆਪਣਾ ਆਪਣਾ ਪੱਖ ਰੱਖਿਆ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।